ਬੜਾ ਬੜਾ ਖੜ ਜਾ ਖੜ ਜਾ, ਆ ਆ ਆ ਆ ਬੱਕਰ ਗਏ।
ਹੋਰ ਰਾਮੇ ਕੀ ਹਾਲ?
ਉਹ ਠੀਕ ਆ ਬਾਈ, ਠੀਕ ਆ।
ਚਾਰੀ ਆ ਨਾ ਬੱਕਰੀਆਂ ਹੈ?
ਹਾਂ ਹਾਂ।
ਠੀਕ ਆ ਠੀਕ ਆ। ਹੋਰ ਸੁਣਾ?
ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ। ਮੈਂ ਤਾਂ ਊਂ ਹੀ ਆ ਗਿਆ ਤੈਨੂੰ ਵੇਖ ਕੇ ਯਾਰ। ਮੈਨੂੰ ਤਾਂ ਹਾਂ ਜੰਗਲ 'ਚ ਘੁੰਮਣ ਆਇਆ, ਮੈਂ ਕਿਹਾ ਯਾਰ ਅੱਜ ਵੇਖੀ।
ਆ ਜੰਗਲ ਚ ਆਇਆ ਹੈ, ਵੇਖ ਕੇ ਜੰਗਲ ਘੁੰਮਣਾ ਹੈ। ਇਹਦੇ ਬਾਰੇ ਕੋਈ ਨੌਲੇਜ ਹੈਗੀ ਆ ਬਾਈ ਤੈਨੂੰ?
ਮੈਨੂੰ ਇਹ ਜੰਗਲ ਦਾ ਜਿਹੜਾ ਰਹੱਸ ਹੈ ਨਾ, ਬਹੁਤ ਪੁਰਾਣਾ।
ਹਾਂ ਹਾਂ। ਕਿਵੇਂ ਬਾਈ?
ਆ ਜਾ ਤੈਨੂੰ ਦੱਸਦਾ ਮੈਂ। ਇਹ ਜੰਗਲ ਦਾ ਰਹੱਸ ਵੈਸੇ ਤਾਂ ਕਿਸੇ ਨੂੰ ਮੈਂ ਦੱਸਿਆ ਨਹੀਂਗਾ।
ਹਾਂ
ਮੈਨੂੰ ਸਾਡੇ ਜਿਹੜੇ ਦਾਦੇ ਪੜਦਾਦੇ ਸੀ ਨਾ, ਉਹ ਰਹੱਸ ਇਹ ਮੇਰੇ ਦਾਦੇ ਨੂੰ ਦੱਸ ਕੇ, ਦਾਦਾ ਮੇਰੇ ਪਿਓ ਨੂੰ ਦੱਸ ਕੇ ਗਿਆ, ਪਿਓ ਨੇ ਦੱਸਿਆ ਮੈਨੂੰ ਇਹਦਾ ਰਹੱਸ।
ਹਾਂ, ਹਾਂ। ਅੱਛਾ।
ਮੇਰੇ ਆਉਣ ਦਾ ਕਾਰਨ ਕੀ ਹੈ ਇੱਥੇ?
ਹਾਂ।
ਤੈਨੂੰ ਪਤਾ ਹੀ ਹੈ ਮੈਂ ਕਿੰਨੇ ਵਾਰੀ ਆਇਆ ਅੱਗੇ ਇਹ ਜੰਗਲ ਦੇ ਵਿੱਚ।
ਅੱਛਾ।
ਮੈਂ ਇੱਥੇ ਨਾ, ਇੱਥੇ ਇੱਕ ਜੰਗਲ ਦਾ ਰਹੱਸ ਪਤਾ ਕੀ ਹੈ?
ਹੂੰ ਦੱਸ।
ਇੱਥੇ ਰਾਜੇ ਮਹਾਰਾਜੇ ਪਹਿਲਾਂ, ਯੁੱਗਾਂ ਪਹਿਲਾਂ ਇੱਥੇ ਜੰਗਾਂ ਲੜੀਆਂ ਸੀ ਉਹਨਾਂ ਨੇ।
ਹਾਂ ਹਾਂ,
ਉਹਨਾਂ ਦੇ ਇੱਥੇ ਨਾ ਸਿਉਣਾ ਨੱਪਦੇ ਹੁੰਦੇ ਸੀ ਉਹ ਜੰਗਾਂ ਜਿੱਤ ਕੇ ਖਜ਼ਾਨਾ, ਜੰਗਲਾਂ 'ਚ ਖਜ਼ਾਨਾ।
ਖਜ਼ਾਨਾ ਤੇਰੇ ਕਹਿਣ ਦਾ ਮਤਲਬ ਆ ਜੰਗਲ 'ਚ।
ਤੇ ਇੱਕ ਉਹਨਾਂ ਦਾ ਕੀ ਹੁੰਦਾ ਸੀ, ਜਿਹੜੇ ਪੁਰਾਣੇ ਰਿਸ਼ੀ ਮੁਨੀ ਹੁੰਦੇ ਸੀਗੇ ਜਾਂ ਪੁਰਾਣੇ ਕੋਈ ਤਾਂਤਰਿਕ ਹੁੰਦੇ ਸੀਗੇ, ਉਹਨਾਂ ਦੇ ਇੱਥੇ ਨਾ ਮੰਨ ਕੇ ਚੱਲ ਜਿੰਨ ਆ ਜਿਹੜੇ ਉਹ ਨੱਪੇ ਹੁੰਦੇ ਸੀਗੇ, ਜਿੰਨ ਇੱਥੋਂ ਕੱਢਦੇ ਸੀ ਉਹ।
ਹਾਂ। ਅੱਛਾ। ਹਾਂ।
ਉਹਨਾਂ ਜਿੰਨਾਂ ਦਾ, ਉਹ ਜਿੰਨਾਂ ਤੋਂ ਪਤਾ ਕੀ ਆਉਂਦੇ ਸੀ, ਉਹ ਸਾਰਾ ਜਿਹੜਾ ਆਪਦਾ ਵਿਸ਼ਾਲ ਰਾਜ ਸਾਮਰਾਜ ਉਹਨਾਂ ਤੋਂ ਸਥਾਪਿਤ ਕਰਾਉਂਦੇ ਸੀ ਉਹ।
ਅੱਛਾ। ਹਾਂ।
ਹਾਂ, ਇਹ ਜੰਗਲ ਦਾ ਜਿਹੜਾ ਰਹੱਸ ਹੈ ਨਾ,
ਠੀਕ ਆ। ਵੀ ਤੇਰੇ ਕਹਿਣ ਦਾ ਮਤਲਬ ਆ ਜਿਹੜੇ ਜਿੰਨ ਹੁੰਦੇ ਸੀ ਉਹ ਰਾਜਿਆਂ ਦੇ ਗੁਲਾਮ ਸੀਗੇ।
ਗੁਲਾਮ ਸੀਗੇ, ਉਹਨਾਂ ਦੀ ਮੁੱਠੀ 'ਚ ਹੁੰਦੇ ਸੀਗੇ ਉਹ। ਉਹ ਕੀ ਕਰਦੇ, ਪਹਿਲਾਂ ਉਹਨੂੰ ਕੀਲਦੇ ਸੀਗੇ ਉਹ, ਕੀਲ ਕੇ ਉਸ ਤੋਂ ਬਾਅਦ ਉਹਨਾਂ ਤੇ ਰਾਜ ਕਰ ਲੈਂਦੇ ਜਦੋਂ ਉਹ, ਫਿਰ ਉਹਨਾਂ ਤੋਂ ਉਹ ਮੰਨ ਲਾ ਵੀ ਉਹ ਗੱਲਾਂ ਬਾਤਾਂ ਉਹ ਮਨਾਉਂਦੇ ਉਹਨਾਂ ਤੋਂ ਵੀ ਤੁਸੀਂ ਆਹ ਸਾਡੇ ਲਈ ਕਰਕੇ ਆਓ, ਆਹ ਕਰਕੇ ਆਓ।
ਅੱਛਾ। ਠੀਕ ਹੈ। ਅੱਛਾ। ਠੀਕ ਹੈ।
ਯਾਨੀ ਕਿ ਜਿਹੜਾ ਜੰਗਲ ਦਾ ਰਹੱਸ ਹੈ ਨਾ, ਇਹ ਅੱਜ ਤੱਕ ਕਿਸੇ ਨੂੰ ਵੀ ਨਹੀਂ ਪਤਾ।
ਅੱਛਾ ਯਾਰ, ਫਿਰ ਭੁੱਲ ਗਿਆ ਆਪਾਂ ਕੁਛ।
ਹਾਂ, ਹੁਣ ਮੇਰੀ ਗੱਲ ਸੁਣ, ਜੇ ਤਾਂ ਤੂੰ ਮੇਰਾ ਦੇਂਗਾ ਸਾਥ, ਕਿਸੇ ਨੂੰ ਨਾ, ਫਿਰ ਆਪਾਂ ਭਾਲਦੇ ਆਪਾਂ ਨੂੰ ਇਹ ਜੰਗਲ ਦੇ ਵਿੱਚ ਕੁਝ ਨਾ ਕੁਝ ਮਿਲੂਗਾ।
ਹਾਂ, ਸਾਥ ਦੇਊਂਗਾ ਬਾਈ ਮੈਂ। ਹਾਂ ਹਾਂ।
ਠੀਕ ਹੈ, ਜੇ ਕੁਝ ਵੀ ਆਪਾਂ ਨੂੰ ਖਜ਼ਾਨਾ ਮਿਲਦਾ ਤਾਂ ਆਪਣਾ ਅੱਧੋ ਅੱਧੀ, ਠੀਕ ਹੈ, ਕਿਸੇ ਨੂੰ ਦੱਸਣਾ ਨਹੀਂ।
ਠੀਕ ਆ ਠੀਕ ਆ।
ਕੋਈ ਸੋਨਾ ਮਿਲੇ, ਹੀਰੇ ਮਿਲਣ, ਠੀਕ ਹੈ, ਕੋਈ ਆਪਾਂ ਨੂੰ ਜਿੰਨ ਵੀ ਮਿਲਿਆ ਆਪਾਂ ਉਹ ਵੀ ਕੀਲ ਲਾਂਗੇ।
ਹਾਂ ਹਾਂ।
ਉਹ ਤੋਂ ਆਪਾਂ ਸਾਰੇ ਜਿਹੜੇ ਕੰਮ ਆ, ਮੈਨੂੰ ਸਾਰਾ ਪੂਰਾ,
ਠੀਕ ਆ। ਤੈਨੂੰ ਹਿਸਾਬ ਹੈਗਾ ਉਹਦਾ? ਕਿਤੇ ਇਹ ਨਾ ਹੋਵੇ ਜੰਨ ਆਪਣੇ ਤੋਂ ਕੰਮ ਕਰਾਈ ਜਾਵੇ ਉਲਟਾ।
ਬੇਫਿਕਰ ਰਹਿ ਤੂੰ, ਮੇਰੀਆਂ ਸਾਰੀਆਂ ਕਿਤਾਬਾਂ ਪੜ੍ਹੀਆਂ ਹੋਈਆਂ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂ। ਠੀਕ ਆ
ਇੱਕ ਵਾਰੀ ਤੂੰ ਮੇਰੇ ਨਾਲ ਭਾਲ ਚੱਲ ਗਏ।
ਠੀਕ ਆ, ਚੱਲ ਫਿਰ ਆ ਜਾ।
ਠੀਕ ਆ, ਜਾ ਇੱਧਰ ਆ। ਮੇਰੀ ਗੱਲ ਸੁਣ ਲਾ, ਰਹਿਣਾ ਥੋੜਾ ਜਿਹਾ ਵਿੜਕ ਜੀ ਆ, ਕਿਉਂਕਿ ਕਈ ਵਾਰ ਜਿੰਨ ਦੇ ਉੱਤੇ ਪੈਰ ਟਿਕ ਗਿਆ, ਆਪਣੇ ਤੇ ਵੀ ਹਮਲਾ ਕਰ ਸਕਦਾ ਉਹ।
ਮੇਰੀ ਹਾਂ ਹਾਂ। ਅੱਛਾ ਯਾਰ, ਉਹ ਆਵਾਜ਼ਾਂ ਜੀਆਂ ਤਾਂ ਆਉਂਦੀਆਂ, ਮੈਂ ਵੇਖਣਾ ਕਈ ਵਾਰੀ ਇੱਥੋਂ।
ਹਾਂ ਠੀਕ ਹੈ, ਹਾਂ ਆ ਆ ਵਾਜਾਂ ਦੇ, ਵਾਜਾਂ ਵਾਜਾਂ ਆ ਆ ਦੇਖ ਵਾਜਾਂ,
ਗੱਲ ਤਾਂ ਸਹੀ ਹੈ ਤੇਰੀ, ਆਉਂਦੀਆਂ ਯਾਰ ਅੱਗੇ ਵੀ ਅਸੀਂ ਜਦੋਂ ਆਉਂਦੇ ਆ ਨਾ ਇੱਥੇ ਆਵਾਜ਼ਾਂ ਤਾਂ ਆਉਂਦੀਆਂ ਹੁੰਦੀਆਂ ਆਉਂਦੀਆਂ।
ਹਾਂ ਆਵਾਜ਼ਾਂ ਆਉਂਦੀਆਂ ਇੱਥੇ। ਇੱਥੇ ਪਤਾ ਕੀ ਗੱਲ ਆ, ਆਵਾਜ਼ਾਂ ਆਉਂਦੀਆਂ ਇੱਥੇ ਪੂਰਾ। ਤੈਨੂੰ ਨਾ ਗੌਰ ਨਾਲ ਦੇਖ, ਇੱਥੇ ਆ ਜਾਨਵਰਾਂ ਦੀਆਂ ਕਿਵੇਂ ਮੰਨ ਲਾ ਵੀ ਉਹ ਇੱਥੇ ਤੈਨੂੰ ਖੰਡਰ ਬਹੁਤ ਮਿਲਣਗੇ, ਮਰੇ ਹੋਏ ਜੀਵ ਜੰਤੂ, ਮਰੇ ਹੋਏ ਇਨਸਾਨ ਵੀ ਬਾਬੇ ਇੱਥੇ ਬਹੁਤ ਮਿਲ ਸਕਦੇ ਤੈਨੂੰ ਇਸ ਚੀਜ਼ਾਂ।
ਹਾਂ। ਹੂੰ ਉਹ ਫਿਰ ਦੱਬੇ ਹੋਣਗੇ ਨਾ ਥੱਲੇ ਹਜੇ।
ਤੂੰ ਡਰਨਾ ਨਹੀਂਗਾ। ਆ ਜਾ ਆ ਜਾ ਆ ਜਾ ਆ ਜਾ ਆ ਜਾ ਇੱਥੋਂ ਮਾੜਾ ਜਿਹਾ।
ਯਾਰ ਮੈਨੂੰ ਐਂ ਡਰ ਲੱਗਦਾ ਸ਼ਰਮਾ ਕੋਲ ਲੜ ਨਾ ਜਾਵੇ ਇੱਥੋਂ।
ਰਾਮੇ ਆ ਜਾ ਕਰਾਂ, ਆ ਜਾ, ਆ ਜਾ ਮੇਰਾ ਸ਼ੇਰ।
ਉਹ ਭਰਾਵਾ ਲੜਾ ਨਾ ਦੇਈ ਕੁਛ ਅੱਗੇ ਵੀ ਨਾ।
ਯਾਰ ਉਹ ਤਾਂ ਫਿਰ ਹੁਣ ਤੂੰ ਖਿਆਲ ਤੂੰ ਰੱਖਣਾ ਨਾ। ਇੱਕ ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਦੱਸਦਾ, ਇੱਕ ਜਿੱਥੇ ਤੈਨੂੰ ਮੈਂ ਦੱਸਦਾ ਸੱਪ ਦੀ ਪੈੜ ਹੋਵੇ, ਕੋਬਰੇ ਸੱਪ ਦੀ ਪੈੜ ਹੋਵੇ ਨਾ, ਉੱਥੇ ਤੈਨੂੰ ਪੱਕੇ ਹੀਰੇ ਜਾਂ ਕੋਈ ਤੈਨੂੰ ਕੋਈ ਕੀਮਤੀ ਚੀਜ਼ ਮਿਲ ਸਕਦੀ, ਤੂੰ ਨਿਗਾਹ ਰੱਖਣੀ ਹੈ ਕੋਬਰੇ।
ਖਿਆਲ ਅਸੀਂ ਤਾਂ ਡੰਡੀਆਂ ਡੁੰਡੀਆਂ ਵੇਚਦੀ ਲੰਘ ਜਾਂਦੇ ਹੁੰਦੇ ਅੱਗੇ ਉੱਧਰ ਤਾਂ। ਹਾਂ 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 ਹਾਂ। ਪੈੜ ਕਿਹੜੀ ਹੁੰਦੀ ਆ ਯਾਰ ਕੋਬਰੇ ਸੱਪ ਦੀ, ਲੈ ਦੱਸ।
ਉਹ ਹੁੰਦੀ ਹੈ ਪੈੜ, ਤੈਨੂੰ ਦੱਸਣਾ।
ਉਹ ਲੀਹ ਹੁੰਦੀ ਆ ਓਏ ਉਹ।
ਓਏ ਲੀ ਲੀ ਉਹੀ ਲੀ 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 ਲੀ।
ਓ ਯਾਰ ਦੱਸ। ਆ ਪਈ ਆ ਪਈ ਆ ਪਈ
ਆ ਆ ਪਈ ਓਏ, ਇਹ ਪੈ ਚੱਲ।
ਹੈ, ਇਹ ਚੱਲ ਗਏ।
ਮੈਂ ਕਿਹਾ ਇਹੀ ਚੱਲ ਤੂੰ ਪੱਕਾ, ਤੈਨੂੰ ਯਾਰ ਨਿਸ਼ਾਨੀ ਹੈ, ਤੈਨੂੰ ਮੈਂ ਦੱਸ ਦੇਣਾ ਸੌ ਪਰਸੈਂਟ ਤੈਨੂੰ ਮੈਂ ਦੱਸਤਾ ਵੀ ਕੋਬਰਾ ਸੱਪ ਉੱਥੇ ਜਾਊਗਾ ਜ਼ਿਆਦਾ ਜਿੱਥੇ ਜਿੰਨ ਆ।
ਆ ਇੱਥੇ ਖੱਡਾ ਜਿਹਾ ਲੱਗਦਾ ਯਾਰ, ਖੱਡਾ ਜਿਹਾ ਲੱਗਦਾ ਆਵੇ ਇੱਥੇ ਡੂੰਘਾ ਆਵੇ ਥਾਂ
ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਖੜ ਜਾ ਕਰਾਂ, ਆਵਾਜ਼ਾਂ ਬਾਹਲੀਆਂ ਆਈ ਜਾਂਦੀਆਂ ਯਾਰ ਹਨਾ।
ਯਾਰ।
ਨਹੀਂ ਇਧਰ ਗਾਂਹ ਗਾਂਹ ਚੱਲ ਗਾਂਹ।
ਗਾਂਝ ਲੈ ਬਾਈ, ਹੁੰਦਾ ਤਾਂ ਨਹੀਂ ਕੁਛ ਐ?
ਨਹੀਂ ਨਹੀਂ ਕੁਛ ਨਹੀਂ ਹੁੰਦਾ ਐ, ਮੇਰੀ ਬੇਫਿਕਰ ਹੈ ਤੂੰ, ਠੀਕ ਹੈ?
ਹਾਂ
ਬਸ ਕੀਲਣਾ ਮੈਨੂੰ ਆਉਂਦਾ। ਇੱਧਰ ਆ, ਇੱਧਰ ਆ, ਇੱਧਰ ਹੋ ਦੇਖ ਓਏ,
ਲੱਗਦਾ ਯਾਰ ਇਹ ਉੱਪਰ ਆ ਜਾ ਥਾਂ ਹੀ ਹੈ।
ਹੈ ਕੋਬਰੇ ਦੀ ਪੂਛ ਆ ਉਹ।
ਹਾਂ
ਆ ਜਾ ਆ ਜਾ ਆ ਜਾ।
ਉਹ ਕੋਬਰੇ ਦੀ ਪੂਛ ਆ, ਕੁਛ ਹੋਰ ਨਾ ਫੜ ਲਈ ਯਾਰ ਇੱਥੋਂ
ਨਹੀਂ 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 ਆ ਜਾ ਆ ਜਾ ਆ ਜਾ ਆ ਜਾ ਆ ਜਾ, ਲੰਘਿਆ ਲੰਘਿਆ ਲੰਘਿਆ।
ਯਾਰ, ਮਰਵਾਏਗਾ ਮੈਨੂੰ ਲੱਗਦਾ ਤੂੰ। ਮੈਂ ਤਾਂ ਆਹ ਖਲਪਾੜ ਜੀ ਚੱਕਦਾ।
ਓਏ ਯਾਰ ਆ ਜਾ ਆ ਜਾ ਆ ਜਾ ਰਾਮਿਆ, ਮੇਰੀ ਗੱਲ ਸੁਣ ਲੈ।
ਹਾਂ
ਤੂੰ ਜਦੋਂ ਤੈਨੂੰ ਖਜ਼ਾਨਾ ਮਿਲ ਗਿਆ ਨਾ, ਤੂੰ ਆਖੇਂਗਾ ਠੀਕ ਹੈ ਯਾਰ, ਐਵੇਂ ਬੱਕਰੀਆਂ ਚਾਰਦਾ ਫਿਰਦਾ ਨਾ, ਤੈਨੂੰ ਅਰਬਾਂਪਤੀ ਕਰੋੜਾਂਪਤੀ ਬਣਾ ਦੂੰਗਾ ਮੈਂ।
ਹਾਂ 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 ਉਹ ਠੀਕ ਆ, ਕਿਤੇ ਨਾ ਹੋਏ ਮੇਰੀਆਂ ਚਾਰ ਬੱਕਰੀਆਂ ਜਿਹੜੀਆਂ ਉਹ ਵੀ ਗਵਾ ਦੇ।
ਹੂੰ ਰਾਮੇ ਹੋ ਦੇਖੀ ਆ ਓਏ, ਹੋ ਦੇਖ।
ਹਾਂ ਉਹ ਭਾਈ ਉਹ ਆਵਾਜ਼ਾਂ ਹੀ ਉਹਦੇ ਚ ਆਉਂਦੀਆਂ ਓਏ, ਉਹਦੇ ਚ ਹੀ ਆਉਂਦਾ।
ਹਾਂ ਓਏ
ਭਰਾਵਾ ਮੈਨੂੰ ਤਾਂ ਡਰ ਲੱਗਦਾ, ਮੈਂ ਨਹੀਂ ਕੋਲੇ ਜਾਂਦਾ।
ਰਾਮੇ, ਉਹੀ ਮੇਰੇ ਗੱਲ ਯਾਦ ਆ ਗਈ ਜਿਹੜੇ ਸਾਡੇ ਦਾਦਿਆਂ ਨੇ ਪੁਰਖਾਂ ਨੇ ਲਿਖ ਕੇ ਗਏ ਸੀ।
ਹਾਂ ਹਾਂ
ਉਹ ਕਹਿੰਦੇ ਵੀ ਇੱਥੇ ਜਿੰਨ ਦਾ ਵਾਸਾ ਵੀ ਹੈ। ਮੈਨੂੰ ਲੱਗਦਾ ਜਿੰਨ ਆ ਉਹ।
ਚਮਕੀ ਬੜੀ ਆ ਯਾਰ ਇਹਦੀ ਤਾਂ, ਚਮਕੀ ਬੜੀ ਆ ਯਾਰ।
ਹੈਂ, ਇਹ ਹੀਰਿਆਂ ਦਾ ਵੀ ਹੋ ਸਕਦਾ ਤੇ ਇਹਦੇ ਵਿੱਚ ਜਿੰਨ ਵੀ ਹੋ ਸਕਦਾ।
ਹਾਂ
ਇਹ ਆਪਾਂ ਨੂੰ ਮੈਨੂੰ ਵੇਖ ਲੈਣ ਦੇ ਵੀ ਤੰਤਰ ਕਿਹੜਾ ਸੀਗਾ ਉਹ ਰਿਸ਼ੀ ਜਿਹੜਾ ਸਾਡੇ ਦੱਸ ਕੇ ਗਿਆ ਦਾਦੇ ਪੜਦਾਦੇ। ਤੂੰ ਜਾਏਗਾ ਕਰਾਮੇਗਾ?
ਧੂੰਆਂ ਆਇਆ ਵੀ ਨਿਕਲੀ ਜਾਂਦਾ ਬਾਈ ਯਾਰ।
ਹਾਂ ਓਏ ਵਾਕਈ ਜਿੰਨ ਆ ਬਈ ਇਹ ਚ।
ਹੈ
ਐਂ ਕਰ ਰਾਮੇ,
ਖਾਂਦਾ ਤਾਂ ਨਹੀਂ ਆਪਾਂ ਨੂੰ?
ਤੂੰ ਮੇਰੀ ਗੱਲ ਸੁਣ, ਡਰੀ ਨਾ ਇੱਕ ਤਾਂ, ਠੀਕ ਹੈ, ਇੱਕ ਘਬਰਾਈ ਨਾ, ਠੀਕ ਹੈ?
ਹਾਂ ਠੀਕ ਆ। ਹਾਂ
ਤੇ ਮੈਂ ਵੇਖਦਾ ਵੀ ਇਹਦੇ ਵਿੱਚ ਕੀ ਚੀਜ਼ ਆ। ਆ ਜਾ
ਦੇਖ ਫਿਰ ਦੇਖ, ਹੂ ਅੱਧੋ ਅੱਧ।
ਅੱਧੋ ਅੱਧ ਜਾਵਾਂ।
ਵੇਖੀ ਵੇਖੀ ਵੇਖ ਲਾ ਭਰਾਵਾ ਪਹਿਲਾਂ ਹੈ ਕੀ ਇਹਦੇ ਚ, ਮੈਨੂੰ ਤਾਂ ਡਰ ਲੱਗਦਾ। ਮੇਰੀ ਗੱਲ ਸੁਣ ਲੈ ਸ਼ਰਮਾ ਓਏ, ਐ ਜੇ ਕਾਹਤੋਂ ਆਵਾਜ਼ਾਂ ਆਉਂਦੀਆਂ ਚੋ ਰਹਿਣ ਦੇ ਯਾਰ, ਮੈਂ ਤਾਂ ਨਾ ਯਾਰ ਕੋਈ ਪੰਗਾ ਨਾ ਪੈ ਜੇ।
ਨਹੀਂ ਨਹੀਂ ਨਹੀਂ, ਇਹਦੇ ਵਿੱਚ ਆਪਾਂ ਨੂੰ ਮਿਲੂਗਾ ਜਿੰਨ, ਜਿਹਤੋਂ ਆਪਾਂ ਕਰਾਵਾਂਗੇ ਰਹਿਸ਼ਮਈ ਪੂਰੇ ਖੁਲਾਸੇ, ਤੇ ਨਾਲੇ ਆਪਾਂ ਹੋ ਜਾਂਗੇ ਕਰੋੜਾਂਪਤੀ।
ਹਾਂ ਹਾਂ ਹਾਂ
<laughs> ਕਰੋੜਾਂਪਤੀ ਹੋ ਜਾਂਗੇ, ਦੇਖੀ ਜਾਈਂ ਤੂੰ।
ਮੈਨੂੰ ਤਾਂ ਉਹਦੇ ਚੋਂ ਪਤਾ ਨਹੀਂ ਨਿਕਲੂ ਕਿ ਨਹੀਂ ਨਿਕਲੂ। ਜਨ ਹੱਸਦਾ ਤੂੰ ਜਿੰਨਾ ਵਾਂਗੂ ਆ, ਫੀਲਿੰਗਾਂ ਲੈ ਆਈ ਆ ਨਾ।
ਓਹੋ ਇਹਨੂੰ ਵੇਖ, ਤੈਨੂੰ ਵੀ ਤੈਨੂੰ ਵੀ ਹਾਸਾ ਆ ਜਾਊਗਾ।
ਵੇਖੀ ਕਿਤੇ, ਵੇਖੀ ਵੇਖੀ ਕਿਤੇ ਭਰਾਵਾ।
ਇੱਕ ਮਿੰਟ ਮੈਂ ਇਹਨੂੰ
ਉਹ ਭਰਾਵਾ ਛੇਤੀ ਪੈਦਾ ਕਰ, ਸਾਡੇ ਤਾਂ ਘਰੇ ਆਟਾ ਵੀ ਹੈ ਨਹੀਂ, ਮੈਂ ਤਾਂ ਆਟਾ ਮੰਗਾਊਂ ਇਹ ਤੋਂ।
ਮੇਰੀ ਗੱਲ ਸੁਣ, ਇੱਥੇ ਨਹੀਂ ਖੋਲਦੇ ਆਪਾਂ, ਠੀਕ ਹੈ?
ਹਾਂ, ਹੋਰ ਕਿੱਥੇ ਖੋਲੇਗਾ
ਇਹਨੂੰ ਆਪਾਂ ਇੱਕ ਇਕਾਂਤ ਜਗ੍ਹਾ ਦੇ ਵਿੱਚ ਜਾ ਕੇ ਖੋਲਾਂਗੇ। ਆ ਜਾ ਆ ਜਾ ਆ ਜਾ,
ਤੂੰ? ਉਹੀ ਗੱਲ ਕਰੇਗਾ ਯਾਰ ਹੁਣ।
ਮੈਨੂੰ ਲੈ ਕੇ ਚੱਲਦਾ ਵਾ।
ਚੱਲ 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 ਚੱਲ। ਉਹ ਨਾਲੇ ਥੱਕੇ ਹੰਬੇ ਜੇ ਪਏ ਐ, ਜੇ ਇਹ ਆਖੇ ਲੱਗਦਾ ਹੁੰਦਾ ਨਾ ਐ ਕੁਛ ਕਹੇ ਤੋਂ ਤੇ ਇਹ ਤੋਂ ਭੁੱਕੀ ਭੱਕੀ ਵੀ ਮੰਗਾ ਲਾਂਗੇ ਕਾਰਡ।
ਹੂੰ ਬੇਫਿਕਰ ਰਹਿ ਰਾਮੇ, ਜਿਹੜੀ ਚੀਜ਼ ਤੂੰ ਆਖੇਂਗਾ ਨਾ ਉਹੀ ਚੀਜ਼ ਮਿਲੂਗੀ ਤੈਨੂੰ, ਬੇਫਿਕਰ ਰਹਿ ਤੂੰ।
ਹਾਂ ਚੱਲ ਆ ਜਾ ਆ ਜਾ।
ਤੂੰ ਬਸ ਮੇਰਾ ਸਾਥ ਦਿੱਤਾ, ਤੈਨੂੰ ਮੈਂ ਹਿੱਸਾ ਤੇਰਾ ਪੱਕਾ ਦਊਂਗਾ, ਬੇਫਿਕਰ ਰਹਿ ਤੂੰ।
ਹਿੱਸਾ ਕਿਤੇ ਇਹ ਨਾ ਹੋਵੇ ਜਿੰਨ ਦੀ ਲਿੱਦ ਮੈਨੂੰ ਫੜਾ ਦੇ।
ਨਹੀਂ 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 ਨਹੀਂ, ਅੱਧੋ ਅੱਧੀ ਅੱਧਾ ਜੰਨ ਤੇਰਾ, ਬੇਫਿਕਰ ਰਹਿ।
ਹਾਂ, ਅੱਧਾ ਜਿੰਨ ਮੇਰਾ ਹੈ।
ਆ ਜਾ ਕਰ, ਐਂ ਕਰ, ਥੱਲੇ ਉਤਰਦੇ ਆਪਾਂ ਪਹਾੜ ਤੋਂ, ਠੀਕ ਹੈ?
ਹਾਂ ਹਾਂ,
ਥੱਲੇ ਉਤਰ ਕੇ ਫਿਰ ਆਪਾਂ ਇਹਨੂੰ ਕੱਢਦੇ ਆਂ ਬਾਹਰ, ਹਨਾ?
ਥੱਲੇ ਤਾਂ ਉਤਰਦੇ ਆ, ਇੱਥੋਂ ਕਿਵੇਂ ਉਤਰਾਂਗੇ?
ਕੋਈ ਵੇਖ ਵੀ ਨਾ ਲਵੇ,
ਥੱਲੇ ਡੂੰਘਾਈ ਬਹੁਤ ਆ।
ਪਰਾਂ ਦੀ ਚੱਲਦੇ ਆਂ ਉਧਰੋਂ।
ਆ ਜਾ ਫਿਰ ਹੌਲੀ ਹੌਲੀ।
ਚੱਲ ਫਿਰ,
ਬੱਕਰੀਆਂ ਵੀ ਮੇਰੀਆਂ ਤਾਂ ਰੱਬ ਆਸਰੇ ਫਿਰਦੀਆਂ ਅੱਜ,
ਦੇਖ ਨਾ ਲਵੇ ਆਪਾਂ ਨੂੰ ਕੋਈ।
ਕੋਈ ਨਹੀਂ ਦੇਖ। ਐਂ ਕਰ, ਇਹਦੇ ਚ ਆ ਜਾ, ਇਹਦੇ ਚ, ਇਹਦੇ ਚ, ਇਹਦੇ ਚ, ਇਹਦੇ ਚ, ਇਹਦੇ ਚ ਆ ਜਾ, ਇੱਥੇ ਇੱਥੇ ਆ ਜਾ, ਇੱਥੇ ਆ ਜਾ, ਆ ਜਾ।
ਐਂ ਕਰ, ਪਹਿਲਾਂ ਥੱਲੇ ਵੇਖ ਕੋਈ।
ਉਹ ਕੁਛ ਨਹੀਂ, ਥੱਲੇ ਆ ਜਾ ਯਾਰ, ਆ ਜਾ। ਥੱਲੇ ਤਾਂ ਜੇ ਕੋਈ ਹੋਇਆ ਵੀ ਨਾ, ਥੱਲੇ ਤਾਂ ਦੱਬਿਆ ਦੁੱਬਿਆ ਹੀ ਹੋਊਗਾ ਕੁਝ ਹੋਇਆ ਤਾਂ। ਇੱਥੇ ਆ ਜਾ, ਇੱਥੇ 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 ਇੱਥੇ। ਮਾਰਦਾ ਮੂਰਦਾ ਤਾਂ ਨਹੀਂ ਹੁੰਦਾ ਹੈ?
ਮੇਰੀ ਗੱਲ ਸੁਣ ਲਾ, ਇੱਕ ਤਾਂ ਇਹ ਚੋਂ ਬਹੁਤ ਜ਼ਿਆਦਾ ਪ੍ਰਕਾਸ਼ ਨਿਕਲੂਗਾ।
ਹਾਂ, ਅੱਛਾ, ਅੰਨੇ ਤਾਂ ਨਹੀਂ ਹੁੰਦੇ ਆਪਾਂ ਐ?
ਹਾਂ, ਉਹ ਥੋੜਾ ਤੂੰ ਅੰਨੇ ਆਪਾਂ ਅੱਖਾਂ ਮੀਚ ਲਾਂਗੇ, ਠੀਕ ਹੈ?
ਅੱਛਾ ਅੱਛਾ, ਹਾਂ
ਤੇ ਜੇ ਜਿੰਨ ਨਿਕਲਿਆ ਤਾਂ ਫੇਰ ਆਪਾਂ ਨੂੰ ਉਹ ਤੋਂ ਆਪਾਂ ਕੰਮ ਲਾਵਾਂਗੇ, ਠੀਕ ਹੈ?
ਹਾਂ। ਖੋ ਖੋਲ ਲਾ, ਖੋਲ ਲਾ, ਵੇਖੀ ਜਾਊ ਫਿਰ ਯਾਰ।
ਖੋਲ ਲੈ ਫਿਰ, ਹੋਊਗਾ ਤੇ ਅੱਖਾਂ ਮੀਚ ਲੈਣੀਆਂ, ਧੂਆਂ ਧੂਆਂ ਰੋਲ ਹੋਊਗਾ, ਠੀਕ ਹੈ?
ਖੋਲ ਦੇ, ਖੋਲ ਦੇ, ਮੀਚ ਲੂ ਮੀਚ। ਇਹ ਨਾ ਹੋਏ ਮੈਂ ਅੱਖਾਂ ਮੀਚ ਲਾ ਲੈ ਕੇ ਭਾਜੇ ਕੱਲਾ।
ਇੱਕ ਮੈਨੂੰ ਐ ਦੱਸ, ਇਹ ਚੋਂ ਜੇ ਆਪਣਾ ਜਿੰਨ ਨਿਕਲ ਆਇਆ ਤੂੰ ਕੀ ਮੰਗਾਏਗਾ ਇਹਨੂੰ ਦੱਸ?
ਹਾਂ ਹਾਂ, ਉਹ ਪਹਿਲਾਂ ਦਾ ਭਰਾਵਾ ਮੇਰੇ ਤਾਂ ਆਟਾ ਕੋਟਾ ਜਾਂ ਮੁੱਕਿਆ ਪਿਆ, ਮੈਂ ਤਾਂ ਉਹੀ ਮੰਗਾਊ ਤੇ ਨਾਲੇ ਮੰਗਾਊ ਪਊਆ, ਠੰਡ ਜੀ ਵੀ ਲੱਗੀ ਜਾਂਦੀ ਐ।
ਅੱਛਾ ਬਾ ਯਾਰ, ਤੂੰ ਬੜੀ ਛੋਟੀ ਸੋਚ ਆ ਤੇਰੀ, ਉਹ ਐਡੀ ਕੀ ਛੋਟੀ ਸੋਚ ਆ ਤੇਰੀ ਯਾਰ।
ਹਾਂ, ਉਹ ਭਰਾਵਾ ਕੀ ਐਡਾ ਕੁ ਤਾਂ ਕੀ ਆ ਇਹਦੇ ਚ ਜਿੰਨ ਹੋਊਗਾ, ਜੇ ਵੱਡਾ ਹੋਇਆ ਫਿਰ ਵੱਡੀਆਂ ਚੀਜ਼ਾਂ ਸੋਚਾਂਗੇ।
ਇਹ ਚ ਪਹਿਲੇ ਲੋਕ ਸੀ ਨਾ, ਇਹਨਾਂ ਤੋਂ ਕਰੋੜਾਂ ਲੱਖਾਂ ਪਤੀ ਬਣ ਜਾਂਦੇ ਸੀ, ਹੀਰੇ ਜਿਹੜਾ ਕੁਛ ਮਰਜ਼ੀ ਮੰਗਾ ਲਾ।
ਹਾਂ, ਆਪਾਂ ਵੀ ਬਣਾਂਗੇ ਓਏ, ਆਪਾਂ ਵੀ ਬਣਾਂਗੇ, ਆਪਾਂ ਵੀ ਖੋਲ ਦੇ, ਖੋਲ ਦੇ
ਹੁਣ ਇਹਨੂੰ ਖੋਲਾਂ ਫਿਰ ਮੈਂ, ਲੈ ਮਾੜਾ ਨਿਗਾਹ ਰੱਖੀ,
ਯਾਰ, ਲਾਈਟ ਜੀ ਤਾਂ ਪੈਣ ਲੱਗ ਗਈ।
ਲੈਟ ਪੈਣ ਲੱਗੀ ਨਾ, ਅੱਖਾਂ ਮੀਚ ਲਾ।
ਹਾਂ, ਮੀਚ ਲਗਾ, ਭੱਜ ਨਾ ਜਾਈ ਮੇਰਾ ਭਰਾ। ਹਾਂ ਓਏ, ਓਏ ਇਹਦਾ ਕੱਡਾ ਓਏ।
ਉਹ ਤੇਰੀ।